ਮੈਂ ਇਸ ਵੇਲੇ ਲੁਧਿਆਣਾ ਦੇ ਬੱਸ ਸਟੈਂਡ ਤੇ ਮੌਜੂਦ ਹਾਂ, ਕਿਉਂਕਿ ਜਿਹੜੇ ਐਸੋਸੀਏਸ਼ਨ ਵਾਲੇ ਹੈਗੇ, ਯੂਨੀਅਨ ਵਾਲੇ ਹੈਗੇ, ਉਹ ਆਪਣੀ ਮੀਟਿੰਗ ਕਰ ਰਹੇ ਨੇ, ਪਰ ਦੂਜੇ ਪਾਸੇ ਬੱਸ ਸਟੈਂਡ ਦਾ ਜਿਹੜਾ ਮੰਜ਼ਰ ਹੈਗਾ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਕੋਈ ਯਾਤਰੀ ਇੱਥੇ ਖੜਾ ਆਪਣੀ ਬੱਸ ਦਾ ਇੰਤਜ਼ਾਰ ਕਰ ਰਿਹਾ ਹੈ। ਮੇਰੇ ਨਾਲ ਕੁਝ ਯਾਤਰੀ ਵੀ ਹੈਗੇ ਆ। ਸਰ, ਅੱਜ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ?
ना जी सर, उस बारे कोई पता नहीं।
आपने कहाँ जाना था?
सर, खनौरी जाना है जी।
अब कैसे जा पाओगे, क्योंकि अगर बारह बजे के बाद बस नहीं जा पाएगी तो आपकी बस कितने बजे की थी?
सर, अभी एक दिल्ली वाली तो गई है जी, अभी उडीक कर रहे हैं, देखते हैं कौन सी बस मिलेगी जी अब।
ਠੀਕ ਹੈ, ਬਿਲਕੁਲ। ਰਣਬੀਰ, ਬੱਸਾਂ ਦੇ ਬਾਰੇ ਲੋਕਾਂ ਨੂੰ ਨਹੀਂ ਪਤਾ, ਅੱਜ ਦੇ ਚੱਕੇ ਜਾਮ ਬਾਰੇ ਨਹੀਂ ਪਤਾ। ਲੋਕ ਹੋਰ ਵੀ ਜਿਹੜੇ ਹੈਗੇ ਨੇ ਇੱਥੇ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਅਸੀਂ ਗੱਲ ਕਰਨੇ। ਭਾਈ ਸਾਹਿਬ, ਕਿੱਥੇ ਜਾਣਾ ਸੀ ਤੁਸੀਂ?
वो तो
ਕਿੱਥੇ ਜਾਣਾ ਸੀ ਭਾਈ?
जींद जींद।
ਜੀਂਦ ਜਾਣਾ ਸੀਗਾ। ਅੱਜ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ ਵਾ?
नहीं।
ਹੈ ਹੁਣ ਜੇ ਅਗਰ ਚੱਕਾ ਜਾਮ ਹੋ ਗਿਆ, ਬੱਸਾਂ ਨਹੀਂ ਚੱਲਣਗੀਆਂ, ਤਾਂ ਤੁਸੀਂ ਕਿੱਦਾਂ ਜਾ ਪਾਓਗੇ?
ਕਿੱਦਾਂ देखते हैं फिर।
ਦਿੱਕਤ ਆਊਗੀ।
हाँ।
ਬਿਲਕੁਲ ਰਣਬੀਰ, ਲੁਧਿਆਣਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਲਗਾਤਾਰ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾ ਸਕਣ, ਕਿਉਂਕਿ ਲੁਧਿਆਣਾ ਦਾ ਬੱਸ ਸਟੈਂਡ ਸਭ ਤੋਂ ਜ਼ਿਆਦਾ ਅਹਿਮ ਇਸ ਕਰਕੇ ਮੰਨਿਆ ਜਾਂਦਾ ਵਾ ਕਿ ਲੁਧਿਆਣਾ ਸੈਂਟਰ ਹੈ, ਪੰਜਾਬ ਦਾ ਸੈਂਟਰ ਹੈ। ਇਸ ਜਗ੍ਹਾ ਤੋਂ ਜੇ ਅਗਰ ਅਸੀਂ ਕਿਸੇ ਵੀ ਸ਼ਹਿਰ ਦੀ ਦੂਰੀ ਅਸੀਂ ਐਂਡ ਪੁਆਇੰਟ ਨੂੰ ਨਾਪੀਏ, ਇੱਥੋਂ ਦੀ ਜੇਕਰ ਫਿਰੋਜ਼ਪੁਰ ਨਾਪੀਏ ਤਾਂ ਡੇਢ ਸੌ ਕਿਲੋਮੀਟਰ, ਇੱਥੋਂ ਦੀ ਜੇਕਰ ਅੰਮ੍ਰਿਤਸਰ ਨਾਪੀਏ ਤਾਂ ਡੇਢ ਸੌ ਕਿਲੋਮੀਟਰ, ਇੱਥੋਂ ਦੀ ਅਸੀਂ ਪਟਿਆਲਾ ਜਾਂ ਆਪਣਾ ਬਾਰਡਰ ਏਰੀਆ ਨਾਪੀਏ ਤਾਂ ਵੀ ਡੇਢ ਸੌ ਕਿਲੋਮੀਟਰ ਦੇ ਆਸ-ਪਾਸ ਆਉਂਦਾ ਵਾ। ਤਾਂ ਇਸ ਕਰਕੇ ਇਹ ਸਭ ਤੋਂ ਜ਼ਿਆਦਾ ਅਹਿਮ ਗਿਣਿਆ ਜਾਂਦਾ ਵਾ। ਲੋਕ ਮੇਰੇ ਨਾਲ ਹੋਰ ਵੀ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ ਵਾ? ਅੱਜ ਬਾਰਾਂ ਵਜੇ ਤੋਂ ਬਾਅਦ ਬੱਸਾਂ ਨਹੀਂ ਚੱਲਣਗੀਆਂ।
ਨਹੀਂ ਜੀ, ਪਤਾ ਨਹੀਂ ਜੀ ਆਪਾਂ ਨੂੰ।
ਤੁਸੀਂ ਕਿੱਥੇ ਜਾਣਾ ਸੀਗਾ?
ਆਪਾਂ ਇੱਧਰ ਜਾਣਾ ਜੀ, ਕਰਤਾਰਪੁਰ ਜਾਣਾ ਜੀ।
ਅੱਛਾ, ਹੁਣ ਕੀ ਦਿੱਕਤ ਆ ਰਹੀ ਹੈ, ਤੁਹਾਨੂੰ ਪਤਾ ਲੱਗਿਆ ਹਜੇ ਹਾਲੇ ਤੱਕ?
ਹਾਂਜੀ। ਕੋਈ ਦਿੱਕਤ ਨਹੀਂ ਜੀ।
ਮੈਂ ਕਿ ਤੁਹਾਨੂੰ ਬੱਸਾਂ ਦੇ ਬਾਰੇ ਕੋਈ ਦੱਸਿਆ ਗਿਆ ਵਾ?
ਨਹੀਂ ਜੀ, ਕੁਛ ਨਹੀਂ ਦੱਸਿਆ।
ਬਿਲਕੁਲ ਰਣਬੀਰ, ਹਾਲੇ ਤੱਕ ਕਿਸੇ ਨੂੰ ਵੀ ਕੁਝ ਵੀ ਨਹੀਂ ਦੱਸਿਆ ਗਿਆ ਵਾ, ਤਾਂ ਇਸ ਕਰਕੇ ਇਹ ਚੀਜ਼ਾਂ ਦਿੱਕਤਾਂ ਆ ਰਹੀਆਂ ਨੇ। ਮੈਂ ਇਸ ਵੇਲੇ ਲੁਧਿਆਣਾ ਦੇ ਬੱਸ ਸਟੈਂਡ ਤੇ ਮੌਜੂਦ ਹਾਂ, ਕਿਉਂਕਿ ਜਿਹੜੇ ਐਸੋਸੀਏਸ਼ਨ ਵਾਲੇ ਹੈਗੇ, ਯੂਨੀਅਨ ਵਾਲੇ ਹੈਗੇ, ਉਹ ਆਪਣੀ ਮੀਟਿੰਗ ਕਰ ਰਹੇ ਨੇ, ਪਰ ਦੂਜੇ ਪਾਸੇ ਬੱਸ ਸਟੈਂਡ ਦਾ ਜਿਹੜਾ ਮੰਜ਼ਰ ਹੈਗਾ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਕੋਈ ਯਾਤਰੀ ਇੱਥੇ ਖੜਾ ਆਪਣੀ ਬੱਸ ਦਾ ਇੰਤਜ਼ਾਰ ਕਰ ਰਿਹਾ ਹੈ। ਮੇਰੇ ਨਾਲ ਕੁਝ ਯਾਤਰੀ ਵੀ ਹੈਗੇ ਆ। ਸਰ, ਅੱਜ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ?
ना जी सर, उस बारे कोई पता नहीं।
आपने कहाँ जाना था?
सर, खनौरी जाना है जी।
अब कैसे जा पाओगे, क्योंकि अगर बारह बजे के बाद बस नहीं जा पाएगी तो आपकी बस कितने बजे की थी?
सर, अभी एक दिल्ली वाली तो गई है जी, अभी उडीक कर रहे हैं, देखते हैं कौन सी बस मिलेगी जी अब।
ਠੀਕ ਹੈ, ਬਿਲਕੁਲ। ਰਣਬੀਰ, ਬੱਸਾਂ ਦੇ ਬਾਰੇ ਲੋਕਾਂ ਨੂੰ ਨਹੀਂ ਪਤਾ, ਅੱਜ ਦੇ ਚੱਕੇ ਜਾਮ ਬਾਰੇ ਨਹੀਂ ਪਤਾ। ਲੋਕ ਹੋਰ ਵੀ ਜਿਹੜੇ ਹੈਗੇ ਨੇ ਇੱਥੇ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਅਸੀਂ ਗੱਲ ਕਰਨੇ। ਭਾਈ ਸਾਹਿਬ, ਕਿੱਥੇ ਜਾਣਾ ਸੀ ਤੁਸੀਂ?
वो तो
ਕਿੱਥੇ ਜਾਣਾ ਸੀ ਭਾਈ?
जींद जींद।
ਜੀਂਦ ਜਾਣਾ ਸੀਗਾ। ਅੱਜ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ ਵਾ?
नहीं।
ਹੈ ਹੁਣ ਜੇ ਅਗਰ ਚੱਕਾ ਜਾਮ ਹੋ ਗਿਆ, ਬੱਸਾਂ ਨਹੀਂ ਚੱਲਣਗੀਆਂ, ਤਾਂ ਤੁਸੀਂ ਕਿੱਦਾਂ ਜਾ ਪਾਓਗੇ?
ਕਿੱਦਾਂ देखते हैं फिर।
ਦਿੱਕਤ ਆਊਗੀ।
हाँ।
ਬਿਲਕੁਲ ਰਣਬੀਰ, ਲੁਧਿਆਣਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਲਗਾਤਾਰ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾ ਸਕਣ, ਕਿਉਂਕਿ ਲੁਧਿਆਣਾ ਦਾ ਬੱਸ ਸਟੈਂਡ ਸਭ ਤੋਂ ਜ਼ਿਆਦਾ ਅਹਿਮ ਇਸ ਕਰਕੇ ਮੰਨਿਆ ਜਾਂਦਾ ਵਾ ਕਿ ਲੁਧਿਆਣਾ ਸੈਂਟਰ ਹੈ, ਪੰਜਾਬ ਦਾ ਸੈਂਟਰ ਹੈ। ਇਸ ਜਗ੍ਹਾ ਤੋਂ ਜੇ ਅਗਰ ਅਸੀਂ ਕਿਸੇ ਵੀ ਸ਼ਹਿਰ ਦੀ ਦੂਰੀ ਅਸੀਂ ਐਂਡ ਪੁਆਇੰਟ ਨੂੰ ਨਾਪੀਏ, ਇੱਥੋਂ ਦੀ ਜੇਕਰ ਫਿਰੋਜ਼ਪੁਰ ਨਾਪੀਏ ਤਾਂ ਡੇਢ ਸੌ ਕਿਲੋਮੀਟਰ, ਇੱਥੋਂ ਦੀ ਜੇਕਰ ਅੰਮ੍ਰਿਤਸਰ ਨਾਪੀਏ ਤਾਂ ਡੇਢ ਸੌ ਕਿਲੋਮੀਟਰ, ਇੱਥੋਂ ਦੀ ਅਸੀਂ ਪਟਿਆਲਾ ਜਾਂ ਆਪਣਾ ਬਾਰਡਰ ਏਰੀਆ ਨਾਪੀਏ ਤਾਂ ਵੀ ਡੇਢ ਸੌ ਕਿਲੋਮੀਟਰ ਦੇ ਆਸ-ਪਾਸ ਆਉਂਦਾ ਵਾ। ਤਾਂ ਇਸ ਕਰਕੇ ਇਹ ਸਭ ਤੋਂ ਜ਼ਿਆਦਾ ਅਹਿਮ ਗਿਣਿਆ ਜਾਂਦਾ ਵਾ। ਲੋਕ ਮੇਰੇ ਨਾਲ ਹੋਰ ਵੀ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੈ, ਤੁਹਾਨੂੰ ਪਤਾ ਵਾ ਅੱਜ ਬਾਰਾਂ ਵਜੇ ਤੋਂ ਬਾਅਦ ਬੱਸਾਂ ਨਹੀਂ ਚੱਲਣਗੀਆਂ?
ਨਹੀਂ ਜੀ, ਪਤਾ ਨਹੀਂ ਜੀ ਆਪਾਂ ਨੂੰ।
ਤੁਸੀਂ ਕਿੱਥੇ ਜਾਣਾ ਸੀਗਾ?
ਆਪਾਂ ਇੱਧਰ ਜਾਣਾ ਜੀ, ਕਰਤਾਰਪੁਰ ਜਾਣਾ ਜੀ।
ਅੱਛਾ, ਹੁਣ ਕੀ ਦਿੱਕਤ ਆ ਰਹੀ ਹੈ, ਤੁਹਾਨੂੰ ਪਤਾ ਲੱਗਿਆ ਹਜੇ ਹਾਲੇ ਤੱਕ?
ਹਾਂਜੀ। ਕੋਈ ਦਿੱਕਤ ਨਹੀਂ ਜੀ।
ਮੈਂ ਕਿ ਤੁਹਾਨੂੰ ਬੱਸਾਂ ਦੇ ਬਾਰੇ ਕੋਈ ਦੱਸਿਆ ਗਿਆ ਵਾ?
ਨਹੀਂ ਜੀ, ਕੁਛ ਨਹੀਂ ਦੱਸਿਆ।
ਬਿਲਕੁਲ ਰਣਬੀਰ, ਹਾਲੇ ਤੱਕ ਕਿਸੇ ਨੂੰ ਵੀ ਕੁਝ ਵੀ ਨਹੀਂ ਦੱਸਿਆ ਗਿਆ ਵਾ, ਤਾਂ ਇਸ ਕਰਕੇ ਇਹ ਚੀਜ਼ਾਂ ਦਿੱਕਤਾਂ ਆ ਰਹੀਆਂ ਨੇ।